ਨੱਪ ਕੇ ਕੱਢ ਮੈਂ ਖੂਨ।
ਘੁੱਟ ਮਾੜਾ ਖੂਨ ਕੱਢ।
ਦੇਖੋ ਸਹੀ, ਇੰਨੀ ਇੰਨੀ ਸ਼ੱਕਰ ਐਕਸਟਰਾ ਸੀਗੀ ਆਪਣੇ ਕੱਪਾਂ ਦੇ ਵਿੱਚ ਸਾਰਿਆਂ 'ਚ ਹੀ।
ਓਕੇ।
ਖਾਲੀ ਸੀਗਾ ਇਹ ਡੱਬਾ।
ਆ ਇੱਥੇ ਨਵੀਂ ਚੀਜ਼ ਦੇਖੀ, ਕ੍ਰਿਪਟੋ ਬਾਏ ਕਰ ਸਕਦੇ ਹੋ ਤੁਸੀਂ ਕੈਸ਼ ਤੇ ਕਿ ਉਰੇ। ਕੀ ਘੋਲ ਕੇ ਪਾਤਾ ਵਿੱਚ?
ਪਿਆਰ।
ਐਡੀ ਸਵਾਦ ਚਾਹ ਲੈ ਦਿਖਾਓ, ਫੁੱਲ
ਆਪਣਾ।
ਇਹਦਾ ਜੇ ਨਾ ਕਚਾਈ ਕਰੀਏ ਨਾ ਤਾਂ
ਗਈਆਂ। ਵਾਹ, ਕੀ ਬਾਤ ਆ, ਥੋੜੀਆਂ ਫੁੱਲਦੀਆਂ ਬਈ ਪੁੜੀਆਂ। ਸਵੇਰੇ ਸਵੇਰੇ ਸਾਡੇ ਬਲੱਡ ਟੈਸਟ ਹੋਣ ਲੱਗੇ ਨੇ। ਉੱਠਦੇ ਆ ਸਾਰਾ ਹਲੇ ਸੁੱਤੇ ਉੱਠੇ ਆ ਦੋਨੇ ਜਾਣੇ।
ਅੱਧਾ ਮੂੰਹ ਵੀ ਨਹੀਂ ਧੋਤੇ।
ਡੈਡੀ ਕਹਿੰਦੇ ਬੈਠੋ ਇੱਧਰ ਆ ਕੇ। ਸਾਲ 'ਚ ਇੱਕ ਅੱਧੀ ਵਾਰ ਮੇਰਾ ਤੇ ਮਨੀ ਦਾ ਹੁੰਦਾ, ਮੰਮੀ ਡੈਡੀ ਤਾਂ ਕਿੰਨੇ ਮਹੀਨੇ ਕੁ ਬਾਅਦ?
ਅਸੀਂ ਮਹੀਨੇ ਬਾਅਦ ਕਰ ਲੈਂਦੇ ਹਾਂ।
ਮਹੀਨੇ 'ਚ ਇੱਕ ਵਾਰ ਜੋ ਕੁਛ।
ਹੈ ਵੀ ਨਹੀਂ ਸ਼ੂਗਰ ਤਾਂ ਨਹੀਂ ਕਿ ਵੀ ਅਸੀਂ ਕਰੀਦਾ।
ਹਾਂ, ਜਸਟ ਮੇਕਿੰਗ ਸ਼ੋਰ ਵੀ ਕਿਸੇ ਨੂੰ ਹੈ ਨਹੀਂ ਡਾਇਬਟੀਜ਼, ਬਟ ਅਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਖਿਆਲ ਰੱਖੀਦਾ ਵੀ ਚੱਲ ਜੇ ਸ਼ੂਗਰ ਲੈਵਲ ਅਪ ਡਾਊਨ ਹੋਣ ਬਾਡੀ ਦੇ ਵਿੱਚ, ਆਪਾਂ ਨੂੰ ਪਤਾ ਹੋਵੇ, ਆਪਾਂ ਉਸ ਹਿਸਾਬ ਨਾਲ ਮੈਨੇਜ ਕਰ ਸਕੀਏ ਨਾ ਆਪਣੇ ਆਪ ਨੂੰ।
ਹਾਂ, ਤੇ ਹੋਰ ਕੀ,
ਤੇ
ਸਹੀ ਗੱਲ।
ਉਦਾਂ ਦੀ ਖੁਰਾਕ ਫਿਰ ਹਨਾ।
ਡੈਡੀ ਸੂਈਆਂ ਸਾਈਆਂ ਕੱਢ ਰਹੇ ਹੁਣ ਸਾਡੇ ਲਾਉਣ ਨੂੰ।
ਅੱਧਾ ਸੁਸਤੀ ਵੀ ਨਹੀਂ ਤਾਰੀ ਅਸੀਂ।
ਇਹ ਡਰਦੇ ਨੇ, ਅਸੀਂ ਨਹੀਂ ਡਰਦੇ, ਆਰਾਮ ਨਾਲ ਕਰਾ ਲੈਂਦੇ। ਕੁਛ ਵੀ ਨਹੀਂ ਕਹਿੰਦਾ ਦਰਦ ਹੁੰਦਾ, ਕੰਡੇ ਦੇ ਇੰਨਾ ਵੀ ਨਹੀਂ ਹੁੰਦਾ। ਨੱਪ ਕੇ ਕੱਢ ਮੈਂ ਖੂਨ।
ਕੁੱਟ ਕੁੱਟ ਕੇ ਕੱਢ, ਕੁੱਟ ਕੇ ਕੱਢ।
ਘੁੱਟ ਮਾੜਾ ਖੂਨ ਕੱਢ। ਆ ਗਿਆ, ਆ ਗਿਆ,
ਬਹੁਤ ਆ ਗਿਆ, ਬਹੁਤ ਆ ਗਿਆ।
ਲੈ ਇਹਦਾ ਤਾਂ ਮਿੰਟਾਂ ਜਾਇਆ, ਆਪਾਂ ਨੱਪ ਨੱਪ ਕੱਢਦੇ।
ਕੋਈ ਨਾ,
ਇੱਕ ਮਿੰਟ,
ਕਿਤੇ ਲਾਉਣਾ?
ਦੋਨਾਂ ਮੈਂ ਲਾਉਂਗਾ।
ਡੈਡੀ ਲਾਉਣਗੇ, ਤੂੰ ਨਾ ਕਰੀ ਫਿਰ।
ਇਹ ਤਾਂ ਮਿੰਟ ਨਹੀਂ ਲੱਗਿਆ।
ਤੇ ਮੰਮੀ, ਨਾਰਮਲ ਰੀਡਿੰਗ ਕਿੰਨੀ ਹੁੰਦੀ ਆ?
ਮੈਂ ਵੀ 4 ਤੋਂ 6।
4 ਤੋਂ 6, ਓਕੇ।
ਅੱਛਾ, ਮੂਹਰੇ ਜਿਹੇ ਲਾਉਂਦੇ ਆ ਮਾੜੇ ਜਿਹੇ ਆ।
ਸੋ ਇਹਦੇ ਉੱਤੇ ਆ ਜੂਗੀ ਕਿੰਨੀ।
ਨਾਰਮਲੀ ਬਹੁਤ ਵਧੀਆ।
ਮੈਨੂੰ ਖਾਸਾ ਹੀ ਫਰੂਟ ਫਰਾਟ ਖਾਣੇ ਪੈਣੇ ਆ,
ਹਾਂ,
ਦਿਖਾਈ, ਦਿਖਾਈ ਕਿੰਨਾ ਕੁ ਆ ਗਿਆ।
ਇੰਨਾ ਬਲੱਡ ਕੱਢਤਾ।
ਓ ਮਾਈ ਗੋਡ।
ਅਸੀਂ ਤਾਂ ਨੱਪ ਨੱਪ ਕੱਢਦੇ ਹੁੰਦੇ ਆ ਆਪਣਾ।
ਸੋ ਸੂਈ ਡੈਡੀ ਨੇ ਪੁਰਾਣੀ ਕੱਢ ਕੇ ਸਿੱਟ ਦੇਣੀ ਆ।
ਨਾ ਪਾਣੀ ਕਰਨੀ ਬੜੀ ਔਖੀ ਹੈ।
ਆਪਾਂ ਹਰ ਵਾਰ ਸੂਈ ਬਸ ਨਵੀਂ ਪਾਉਣੀ ਆ, ਸੇਮ ਨਹੀਂ ਯੂਜ਼ ਕਰਨੀ ਆਪਾਂ।
ਮੈਂ ਦੇਖਦੀ ਹਾਂ ਡਿਜ਼ਾਈਨ ਜੇ ਪਤਾ ਨੀ ਕਿੱਦਾਂ
ਸੂਈ ਦਾ ਹੀ ਆ ਜ਼ਿਆਦਾ, ਬਾਕੀ ਤਾਂ ਸਾਰਾ ਠੀਕ ਆ ਕੰਮ।
ਹਾਂਜੀ, ਇੱਕ ਸੂਈ ਇੱਕ ਵਾਰ ਯੂਜ਼ ਹੋਣੀ ਆ। ਸੋ ਆਪਾਂ ਡੱਬੀ ਭਰ ਕੇ ਸੂਈਆਂ ਦੀ ਰੱਖੀ ਹੋਈ ਡੈਡੀ ਉਹਨਾਂ ਨੇ। ਲਓ ਡੈਡੀ, ਜਿਹੜੇ ਹੱਥ ਤੇ ਕਰਨਾ ਕਰ ਲਓ।
ਆ ਵੀ ਕੱਢ ਲੈਣਾ।
ਵਾਹਿਗੁਰੂ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਮੇਰਾ ਅੱਜ ਭੱਜਿਆ ਆਇਆ ਸੀ।
ਤੂੰ ਫਿਰ ਜ਼ਿਆਦਾ ਖੂਨੀ ਆ
ਹੁਣ ਪਤਲੇ ਦੀ ਨਿਸ਼ਾਨੀ ਹੁੰਦੀ, ਸਾਡੇ ਹਾਲੇ ਗੜੇ ਹੋਏ ਆ।
ਡੈਡੀ ਨੂੰ ਕੰਪਿਊਟਰ ਦੀ ਜੌਬ ਛੇਤੀ ਓ ਲਵਾ ਦੇਣੀ ਆ ਡੈਡੀ ਰੈਡੀ ਨੇ।
ਭਾਈ ਨਾ ਕਿ
ਮਾਮੂਲੀ ਜੇ ਆ ਦੇਖ ਲੋ ਕਿੰਨੀਆਂ ਮਸ਼ੀਨਾਂ ਲੱਗੀਆਂ ਨਾ, ਕੋਈ ਨਹੀਂ ਸ਼ੂਗਰ ਦੀ।
ਇਲੀਨ, ਪਾਪਾ ਨੇ ਬਲੱਡ ਕੱਢਤਾ।
ਪਾਪਾ ਨੇ ਬਲੱਡ ਕੱਢ, ਮੈਂ ਕੀ ਕਰੀਏ ਹੁਣ?
ਤੇ ਰੱਖ ਲੈ,
ਚਲੋ
ਪਾਪਾ ਜੌਬ ਦਵਾ ਦਈਏ?
ਮੈਂ ਵੀ ਚੱਕ ਲੈ।
ਪਾਪਾ ਕੰਪਿਊਟਰ ਦੀ ਜੌਬ ਲਵਾ ਦਈਏ ਡਾਕਟਰ ਦੇ ਨਾਲ, ਟੀਕੇ ਟੂਕੇ ਲਾਉਣ ਲਈ ਲੋਕਾਂ ਦੇ।
ਨਹੀਂ। ਨਹੀਂ, ਇੱਕ ਹੋਰ ਡੇਰਾ ਲੈ ਕੇ ਆ ਜਾਓ ਤੇ ਇੱਕ ਹੋਰ ਮਮਾ।
ਤੇਰਾ ਭਲਾ ਜੇ ਉਹ ਕਾਹਤੋਂ।
ਕੀ ਲੈ ਕੇ ਆ ਜਾਓ?
ਇੱਕ ਹੋਰ ਡੈਡਾ ਮਮਾ ਲੈ ਕੇ ਆ ਜਾਓ।
ਇੱਕ ਹੋਰ।
ਤੇਰਾ ਭਲਾ ਹੋ ਜੇ।
ਐਨੇ ਡੈਡਾ ਮਮਾ ਕੀ ਕਰਨੇ ਆ?
ਚੱਲ ਠੀਕ ਆ, ਲੈ ਆਓ, ਲੈ ਆਓ, ਲੈ ਆਓ, ਦੇਖੀ ਜਾਓ।
ਚੱਲ ਲੈ ਹੀ ਆਉਣੇ ਆ ਆਪਾਂ, Shop ਤੇ ਚੱਲਦੇ ਆ ਅੱਜ।
Yeah. No.
ਨਹੀਂ, ਲਿਆਓ, ਲਿਆਓ।
ਨਹੀਂ।
ਉੱਥੇ ਮਿਲ ਜੂ ਸ਼ੋਪ ਤੋਂ ਮੈਨੂੰ ਲੱਗਦਾ ਹਨਾ।
No, I love this mama actually.
ਤੇ ਚੱਲ ਤੂੰ ਦਾਦੀ ਦਾਦਾ ਲੈ ਆ ਹੋਰ।
How about ਡੈਡਾ? ਚੱਲ
Even this Dada, Dada.
ਮੀਮਾ, ਇੱਕ ਮੰਮੀ ਪਾਪਾ।
No, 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 no.
ਅਸੀਂ ਤਾਂ ਬੁੱਢੇ ਹੋ ਗਏ ਹੁਣ।
ਬੁੱਢੇ ਹੋ ਜਾਣਾ।
ਨਿਊ ਮੰਮੀ ਪਾਪਾ ਲੈ ਆਉਨੇ ਆ।
ਨਿਊ,
ਜਿਹੜੇ ਤੁਹਾਡੇ ਬੱਚੇ
ਬੁੱਢੇ ਹੋਰ ਹੋ ਜਾਓ।
ਵੱਡੇ ਹੋ ਰਹੇ। ਹਾਂਜੀ, ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀ ਪੈਂਦੇ ਆ। ਜਿਹੜੀਆਂ ਆਪਾਂ ਇਹ ਬਲੱਡ ਟੈਸਟ ਕੀਤਾ ਨਾ ਅੱਜ ਸਵੇਰੇ ਸਵੇਰੇ, ਮਸ਼ੀਨ ਵੈਸੇ ਹਰੇਕ ਕੈਮਿਸਟ ਤੋਂ ਮਿਲ ਜਾਂਦੀ ਹੈ, ਜਿਵੇਂ ਫਾਰਮੇਸੀ ਤੋਂ, ਤੇ ਬੜੀ ਈਜ਼ੀ ਆ। ਥੋੜਾ ਜਿਹਾ ਪਿੰਚ ਕਰਦੇ ਆ, ਬਲੱਡ ਆਉਂਦਾ, ਮਸ਼ੀਨ ਜਿਹੜਾ ਮੋਨੀਟਰ ਹੁੰਦਾ ਉਹਦੇ ਵਿੱਚ ਪਾਉਂਦੇ ਆ, ਤਾਂ ਨਾਲ ਦੀ ਨਾਲ ਰੀਡਿੰਗ ਆ ਜਾਂਦੀ ਆ। ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਬਲੱਡ ਦੇ ਵਿੱਚ ਗਲੂਕੋਜ਼, ਸੁਕਰੋਜ਼ ਜੋ ਵੀ ਹੁੰਦਾ ਇਹਦਾ ਸਿਸਟਮ, ਉਹਦਾ ਲੈਵਲ ਕੀ ਆ। ਉਹਦੇ ਨਾਲ ਆਪਾਂ ਨੂੰ ਇੰਨਾ ਪਤਾ ਲੱਗ ਜਾਂਦਾ ਵੀ ਆਪਣੀ ਬਾਡੀ ਦੇ ਕਿਵੇਂ ਕੋਪ ਕਰ ਰਹੀ ਆ ਸ਼ੂਗਰ ਦੇ ਨਾਲ, ਹਨਾ। ਤੇ ਬਹੁਤ ਜ਼ਰੂਰੀ ਆ ਕਿਉਂਕਿ ਜਿਹੜੀ ਡਾਇਬਟੀਜ਼ ਆ ਨਾ, ਇਹ ਕਿੱਦਾਂ ਦੀ ਬਿਮਾਰੀ ਆ, ਇਹਦੇ ਨਾਲ ਹੋਰ 3600 ਰੋਗ ਇੱਕ ਵਾਰ ਸ਼ੁਰੂ ਹੋ ਜਾਵੇ ਨਾਲ ਸ਼ੁਰੂ ਹੋ ਜਾਂਦੇ ਆ। ਸੋ ਅਰਲੀ ਏਜ ਦੇ ਵਿੱਚ ਜੇ ਆਪਾਂ ਥੋੜਾ ਥੋੜਾ ਖਿਆਲ ਰੱਖੀਏ। ਕਈ ਲੋਕ ਕਹਿੰਦੇ ਵੀ ਯਾਰ ਤੁਸੀਂ ਟੈਸਟ ਕਿਉਂ ਕੀਤਾ, ਤੁਹਾਨੂੰ ਡਾਇਬਟੀਜ਼ ਆ। ਦੇਖੋ ਜੀ, ਹਰ ਚੀਜ਼ ਦਾ ਇਲਾਜ ਉਦੋਂ ਨਹੀਂ ਕਰੀਦਾ ਜਦੋਂ ਬਿਮਾਰੀ ਲੱਗ ਜਾਵੇ। ਬਹੁਤੀਆਂ ਚੀਜ਼ਾਂ, ਬਹੁਤੀਆਂ ਕੀ, 99.9% ਚੀਜ਼ਾਂ ਦਾ ਇਲਾਜ ਆਪਾਂ ਬਿਮਾਰੀ ਲੱਗਣ ਤੋਂ ਪਹਿਲਾਂ ਹੀ ਠੀਕ ਕਰ ਸਕਦੇ ਹਾਂ, ਤਾਂ ਕਿ ਆਪਣੇ ਸਰੀਰ ਦੇ ਵਿੱਚ ਇਹੋ ਜਿਹੇ ਰੋਗ ਆਉਣੇ ਨਾ, ਜਿਹੜੇ ਕਿ ਸਿਰਫ ਆ ਮੂੰਹ ਚੋਂ ਅੰਦਰ ਕੀ ਪਾਉਂਦੇ ਆ ਤੇ ਕਸਰਤ ਕਿੰਨੀ ਕਰਦੇ ਆ, ਸਰੀਰ ਦਾ ਕਿੰਨਾ ਖਿਆਲ ਰੱਖਦੇ ਆ, ਉਹਦੇ ਨਾਲ ਹੀ ਹੋ ਜਾਂਦੇ ਆ। ਹੁਣ ਮੰਮੀ ਡੈਡੀ ਨੇ, ਮੰਮੀ ਡੈਡੀ ਮਹੀਨੇ 'ਚ ਇੱਕ ਵਾਰ, ਕਿਉਂਕਿ ਉਹਨਾਂ ਦੀ ਏਜ ਉਸ ਹਿਸਾਬ ਨਾਲ ਉਹ ਐਂ ਕਹਿ ਲਓ ਮਹੀਨੇ 'ਚ ਇੱਕ ਵਾਰ ਜ਼ਰੂਰ ਕਰਦੇ ਆ, ਜਾਂ ਕਈ ਵਾਰ 2 ਮਹੀਨੇ 'ਚ ਇੱਕ ਵਾਰ, ਜਾਂ ਪਤਾ ਹੁੰਦਾ ਵੀ ਲੈਵਲ ਕਿੱਥੇ ਕੁ ਨੇ, ਤਾਂ ਕਿ ਆਪਣੇ ਆਪ ਨੂੰ ਵਾਚ ਕਰਦੇ ਰਹੀਏ, ਆਪਣੀ ਡਾਈਟ ਉਸ ਹਿਸਾਬ ਨਾਲ, ਆਪਣੀ ਐਕਸਰਸਾਈਜ਼ ਉਸ ਹਿਸਾਬ ਨਾਲ ਐਡਜਸਟ ਕਰਦੇ ਰਹੀਏ। ਅਸੀਂ ਸਾਡੀ ਏਜ ਦੇ ਵਿੱਚ ਅਸੀਂ ਸਾਲ 'ਚ ਇੱਕ ਵਾਰ ਕਰ ਲੈਂਦੇ ਹੁੰਦੇ ਹਾਂ, ਤਾਂ ਮਤਲਬ ਮੇਰੀ ਜਿੰਨੀ ਕੁ ਰੇਂਜ ਲਾਸਟ ਟਾਈਮ ਸੀਗੀ ਉਨੀ ਕੁ ਰੇਂਜ ਹੋਣਾ ਮੰਨੀ ਦੀ ਵੀ ਉੱਥੇ ਕੁ ਆ। ਤੇ ਬੱਚਿਆਂ ਦੀ ਤਾਂ ਲੋੜ ਨਹੀਂ ਹੈਗੀ ਆ ਨਾ, 25 30 ਸਾਲ ਤੱਕ, I think 30 plus ਹੋ ਜਾਂਦੇ ਹੋ, ਫਿਰ ਥੋੜਾ ਜਿਹਾ ਇਹ ਚੀਜ਼ਾਂ ਵੱਲ ਖਿਆਲ ਦੇਣਾ ਚਾਹੀਦਾ ਆਪਾਂ ਨੂੰ। ਤੇ ਨਾਲ ਦੀ ਨਾਲ ਦਿਨ ਬੜਾ ਸੋਹਣਾ, ਮੌਸਮ ਠੰਡਾ ਹੋਣੇ ਲੱਗ ਗਿਆ, ਆਪਾਂ ਅੱਗੇ ਵੀ ਗੱਲਬਾਤ ਕਰਦੇ ਹੁੰਦੇ ਆ ਨਾ। ਤੇ ਅਸੀਂ ਚੱਲੇ ਆ ਜੀ ਆਪਣੇ ਤਰਨ ਭਾਜੀ, ਮਨੀਸ਼ਾ ਹੋਣੀ, ਉਹਨਾਂ ਦਾ, ਅੱਛਾ ਪਹਿਲੀ ਗੱਲ ਤਾਂ ਉਹਨਾਂ ਦੇ ਫਾਦਰ ਸਾਹਿਬ ਵੀ ਆਏ ਹੋਏ ਨੇ india ਤੋਂ, ਬੱਚਿਆਂ ਦੇ ਦਾਦਾ ਜੀ, ਹਨਾ। ਤੇ ਆਪਾਂ ਚੱਲੇ ਆ ਬੇਬੀ ਦੇਖਣ ਉਹਨਾਂ ਦਾ, ਤੇ ਘਰੇ ਜਾਵਾਂਗੇ, ਆਰਾਮ ਨਾਲ ਬੈਠਾਂਗੇ, ਨਾਲੇ ਤਾਂ ਬੇਬੀ ਨੂੰ ਥੋੜਾ ਆਪਣਾ ਪਿਆਰ ਸਾਂਝਾ ਕਰਾਂਗੇ ਤੇ ਨਾਲ ਦੀ ਨਾਲ ਗੱਲਾਂ ਬਾਤਾਂ ਕਰਾਂਗੇ। ਦਿਨ ਬੜਾ ਪਿਆਰਾ ਵਾ। ਤੇ ਅੱਜ ਦਾ ਪਲਾਨ ਥੋੜਾ ਇਦਾਂ, ਬੱਚਿਆਂ ਦੀ ਹੈਗੀ ਆ ਬਾਅਦ 'ਚ punjabi ਕਲਾਸ, ਉੱਥੇ ਵੀ ਜਾਣਾ, ਤੇ ਸ਼ਾਮ ਨੂੰ ਵਿਸਾਖੀ ਆ ਰਹੀ ਹੈ, ਤਾਂ ਸ਼ਾਮ ਨੂੰ ਅੱਜ ਅਖੰਡ ਪਾਠ ਸਾਹਿਬ ਰੱਖ ਰਹੇ ਆ। ਸ਼ਾਮ ਨੂੰ ਇੱਥੇ ਤਾਂ ਰੱਖਦੇ ਆ ਕਿਉਂਕਿ ਸਾਰੇ ਦਿਨ ਦੇ ਵਿੱਚ ਜਿਵੇਂ ਕੰਮਕਾਜ ਇਦਾਂ ਦੇ ਸੈਟਅਪ ਹੈਗਾ ਇੱਥੇ, ਦਿਨ ਦੇ ਵਿੱਚ ਸੰਗਤ ਥੋੜੀ ਜਿਹੀ ਘੱਟ ਹੁੰਦੀ ਆ, ਸ਼ਾਮ ਨੂੰ ਵੱਧ ਹੁੰਦੀ ਆ। ਆਈ ਨੋ ਸੁਣਨ ਨੂੰ ਸ਼ਾਇਦ ਅਜੀਬ ਲੱਗਦਾ, ਬਟ ਜੋ ਸਿਸਟਮ ਹੈ ਮੈਂ ਤੁਹਾਡੇ ਅੱਗੇ ਸਾਂਝਾ ਕਰਤਾ, ਹਨਾ। ਸ਼ਾਮ ਨੂੰ ਅਖੰਡ ਪਾਠ ਸਾਹਿਬ ਆ, ਅੱਜ ਸ਼ਨੀਵਾਰ ਆ, ਤਾਂ ਸੋਮਵਾਰ ਨੂੰ ਇਹਦੇ ਭੋਗ ਪੈਣਗੇ ਸ਼ਾਮ ਨੂੰ ਵਿਸਾਖੀ ਵਾਲੇ ਦਿਨ। ਇਹ ਕੀ ਬਣਿਆ ਹੋਇਆ ਇਹਦੇ ਉੱਤੇ?
ਬਾਲ।
ਨਾ, what is this?
Unicorn.
Unicorn ਬਣਿਆ। ਤੈਨੂੰ ਯੂਨੀਕੌਰਨ ਵਧੀਆ ਲੱਗਦਾ?
ਨਹੀਂ, I like horses and Keys and <laughs> Donkeys.
ਡੋਂਕੀਜ਼। ਚਲੋ ਬਾਲ ਬਾਤੇ ਤੇਰੇ ਮੈਂ, ਠੀਕ ਆ?
What are you doing? <laughs>
ਚਲੋ ਚੱਲੀਏ ਪੁੱਤ, ਹੋਈਏ ਤਿਆਰ। ਹੈਲੋ ਹੈਲੋ, ਘੁੰਮੀ ਜਾਂਦੇ ਹੋ ਆਲ ਦੁਆਲੇ। ਛੁੱਟੀ ਵਾਲੇ ਦਿਨ ਇਹਨਾਂ ਦੇ ਖੁੱਡੇ ਦੀ ਸਫਾਈ ਹੁੰਦੀ ਹੈ ਚੰਗੀ ਤਰ੍ਹਾਂ, ਜੋ ਹੋਈ ਆ। ਥੋੜੀ ਠੰਡ ਹੋ ਗਈ ਤਾਂ ਇਹਨਾਂ ਨੂੰ ਕਵਰ ਕਰਕੇ ਵੀ ਰੱਖਣਾ ਪੈਂਦਾ। ਸੋ ਸਫਾਈ ਕੀਤੀ, ਖਾਣਾ ਪਾਣੀ ਦਿੱਤਾ ਤੇ ਇਹ ਆਪਣਾ ਹੁਣ ਥੋੜੇ ਐਂ ਕਹਿ ਲਓ ਵੀ ਰਿਲੈਕਸ ਮੋਡ ਦੇ ਵਿੱਚ ਨੇ ਕਿਉਂਕਿ ਰੱਜੇ ਹੋਏ ਨੇ।
ਉਹ ਫੇਰ ਉੱਥੇ ਫੇਰ ਨਾ ਹੋ ਜਾਂਦੇ ਆ ਮੇਰੇ।
ਆ ਜਾਓ ਵੀ ਆ ਜਾਓ।
ਮੈਂ ਤਾਂ ਪੈਰਾਂ ਥੋੜੇ ਵਧਾਵਾਂ ਨਾ, ਸੋਹਣੇ ਲੱਗਦੇ ਹੁੰਦੇ ਆ।
ਕੀ ਹੋ ਗਿਆ?
Chippies.
ਜ਼ਿਆਦਾ ਨਹੀਂ, ਥੋੜੇ ਥੋੜੇ ਵਧੇ ਮੇਰੇ ਬਹੁਤ ਥੋੜੇ।
ਮੇਰੇ ਲੀਨਾ ਵਾਲੇ ਚ ਬਹੁਤ ਤਿੱਖਾ ਵੱਜਦਾ ਉਧਰਲੀ ਸਾਈਡ।
ਉਹ ਚੱਲੀ ਆ, ਉਹ ਨੀਵਾਂ ਹੈ ਨਾ ਬਹੁਤ।
ਕੀ ਵੱਜਦਾ ਅੰਮੀ?
ਹਾਂ, ਪੈਰ ਜੋ ਉਧਰ ਨੂੰ ਜਾਈਦਾ ਨਾ ਵੱਜਦਾ। ਹਾਲੇ ਆ ਘੱਟ ਇਹਦੇ ਉਹ ਵੱਜਦੇ ਆ
ਅੱਛਾ,
ਮੈਂ ਜਦੋਂ ਕੋ ਪਲਾਨ ਕਰੂੰਗੀ ਨਾ, ਮੈਂ ਵੀ ਪੈਰਾਂ ਦੇ ਨਹੁੰ ਥੋੜੇ ਜਿਹੇ ਵਧਾਉਣੇ ਆ ਨਾ, ਲਾਜ਼ਮੀ ਆ ਬੈੱਡ ਦੇ ਹੇਠਾਂ ਪਾਵੇ ਜਿਹੇ ਚ ਪੈਰ ਵੱਜੂਗਾ, ਉਹ ਟੁੱਟ ਜਾਂਦਾ ਨਹੁੰ ਨਾਲ ਦੀ ਨਾਲ, ਦੁੱਖ ਲੱਗਦਾ।
ਕਿ ਪਾਵਾ ਜਿਹਾ। ਮੈਂ ਵੀ ਧੁੱਪ ਵਾਲੀਆਂ ਲੋੜ ਨਹੀਂ ਲੈ ਕੇ ਜਾਂਦੀ ਆ, ਮੌਸਮ ਠੀਕ ਹੀ ਆ ਹਨਾ।
ਨਹੀਂ ਲੋੜ ਨਹੀਂ ਹੈਗੀ।
ਮੈਂ ਕਿਹਾ ਚੱਲ ਰਹਿਣ ਦਿੰਦੇ
ਹਾਂ ਲੋੜ ਨਹੀਂ।
Done.
ਹੋਰ।
ਗੁੱਡ।
ਚਲੋ ਮੰਮੀ
ਡਨ ਸਾਰਾ ਕੁਝ ਹੈ।
Racing airplane. Shota airplane, ah.
ਚੱਲੀ ਹੋਈ ਹੈ ਰੈਡੀ।
ਗਲਾਈਡਰ,
ਮੈਂ ਰੈਡੀ ਆ, ਮੈਂ ਚੁੰਨੀ ਚੱਕਣ
ਬੜੇ ਤੇਰੀ salwar ਨਹੀਂ ਤੇ ਨਾਲ।
What are gliders?
ਨਾ, ਇਹਦਾ ਪਜਾਮਾ ਸੀ ਮੰਮੀ
ਗਲਾਈਡਰ ਛੋਟੇ ਹੁੰਦੇ ਅਮਨ,
ਉਹ ਰੇਸ ਹੁੰਦੇ,
ਮੇਰਾ।
ਤੇ ਜਿਹਦੇ ਵਿੱਚ ਓਨਲੀ ਵਨ ਪਰਸਨ ਬੈਠਾ ਹੋਵੇ ਪੈਰਾਗਲਾਈਡਰ।
ਉਹ ਰੇਸ ਕਰਦੇ ਨੇ, ਉਹ ਰੇਸ ਕਰਦੇ ਨੇ।
ਨਹੀਂ ਰੇਸ ਨਹੀਂ ਕਰਦੇ ਸੋਹਣੇ, ਇਹ ਪ੍ਰੈਕਟਿਸ ਕਰਦੇ ਹੁੰਦੇ ਆ।
ਆ ਮੰਮੀ ਡੈਡੀ ਦਾ ਕੰਮ ਵੇ ਕਹੇ ਬੀਲ ਮਾਰ ਸਾਹ ਸਾਹ ਬਣਾ ਦੇ ਟਰੇਆਂ ਚ ਪਾ ਪਾ ਕੇ।
ਕੀ ਮੱਕੀ ਦੇ ਵੀ ਡੈਡੀ, ਮੱਕੀ ਦੇ ਵੀ ਬਣਾਉਣੇ ਆ?
ਨਹੀਂ, ਮੱਕੀ ਦੇ ਵੀ ਹਾਂ, ਪਤਾ ਨਹੀਂ ਐਤਕੀ ਸ਼ੁਰੂ ਕੀਤੇ ਆ।
ਮੱਕੀ ਦੇਖ ਕਿਵੇਂ ਹੋ ਗਈ ਇਹ ਸੁੱਕੀ ਜਿਹੀ ਇਹ।
Is that my corn?
ਥੋੜਾ ਜਿਹਾ ਸਮਾਨ ਲੈਣਾ ਸੀਗਾ ਅਸੀਂ ਜਾਂਦੇ ਜਾਂਦੇ, ਤੇ ਤਾਂ ਕਰਕੇ ਰੁਕੇ ਆ ਪਾਪਾ ਮੋ ਪਲਾਜ਼ਾ ਦੇ ਵਿੱਚ। ਮਾਮਾ ਧੀਆਂ ਜਾ ਰਹੀਆਂ ਅੱਗੇ ਹੈ।
Yeah.
ਮਸਾਂ ਮਸਾਂ ਟਾਈਮ ਮਿਲਦਾ ਸਾਨੂੰ, ਫਿਰ ਅਸੀਂ ਪੂਰਾ ਆਪਣਾ ਆਨੰਦ ਲਈਦਾ ਹੈ ਟਾਈਮ ਦਾ।
Mama.
ਹਾਂਜੀ।
ਆ ਇੱਥੇ ਨਵੀਂ ਚੀਜ਼ ਦੇਖੀ, ਕ੍ਰਿਪਟੋ ਬਾਏ ਕਰ ਸਕਦੇ ਹੋ ਤੁਸੀਂ ਕੈਸ਼ ਤੇ ਕਿ ਉਰੇ। ਮੈਂ ਕਿਹਾ ਬਾਕੀਆਂ ਦਾ ਜੋ ਕੁਝ ਲੈਣਾ ਸੋ ਲੈਣਾ, ਲੀਨ ਨੇ ਸਪੈਸ਼ਲ ਲੈਣਾ ਹੀ ਹੁੰਦਾ। ਤੂੰ ਕੀ ਲੈ ਕੇ ਆਇਆ ਮੇਰਾ ਪੁੱਤ?
Ah, ਤੇ ਆ ਉਸ ਲਈ।
ਅੱਛਾ ਠੀਕ ਆ, ਚਲੋ ਮੇਰਾ ਕਜ਼ਨ ਆ ਗਏ ਆ ਗਏ ਆ ਗਏ।
ਮੇਰਾ ਕਜ਼ਨ।
ਟਾਈਮ ਨਹੀਂ ਲਾਇਆ ਆਪਾਂ ਇਹਨਾਂ।
And this is
ਜ਼ਿਆਦਾ ਟਾਈਮ ਤਾਂ ਨਹੀਂ ਲਾਇਆ ਮੰਮੀ ਅਸੀਂ?
ਨਾ, ਵਧੀਆ, ਇੰਨਾ ਕੁ ਤਾਂ ਚਾਹੀਦਾ ਹੀ ਆ। ਮੈਂ
ਡੈਡੀ, ਸਾਹਮਣੇ ਪਹਾੜੀ ਦਿਖਦੀ ਆ ਉਹ ਵਾਲੀ? ਇਹ ਫਤਿਹ ਕੀਤੀ ਹੋਈ ਆ ਆਪਾਂ।
ਇਹ ਕੋ ਹਾਂ, ਇਹ ਫਤਿਹ ਵੀ ਕੀਤੀ ਆਪਾਂ ਤਾਂ ਕੋਲ ਦੀ ਰੋਜ਼ ਲੰਘਦੇ ਰਹੇ ਆ ਇਹਦੇ।
ਹਾਂ।
ਇਹ ਐਸ ਉਮਰ ਤੇ ਹੋਣਾ ਜਦੋਂ ਮਾਪੇ
ਇੱਕ ਦਿਨ ਇਹ ਇਕੱਠੀਆਂ ਇਕੱਠੀਆਂ ਫਰੈਂਡਾਂ ਹੋ ਕੇ ਤੇ ਫਿਰ ਇਹ ਛੱਡ ਆਈ ਉੱਥੇ।
ਲੀਨਾ, ਉਸਤਾਦ ਵੇਟ ਕਰ ਰਿਹਾ, ਉਹ ਦੇਖ, ਉਹ ਵਿਚਾਰਾ ਥੱਕ ਗਿਆ ਆਪਣੀ ਵੇਟ ਕਰਦਾ।
ਰੋਡ ਤੇ ਹੀ ਆ ਗਏ ਹੌਲੀ ਹੌਲੀ।
ਰੋਡ ਦੀ ਲੈ ਆਇਆ। ਕੌਣ ਆ? ਦੇ ਉਸਤਾਦ ਖੜਾ।
ਮੇਰਾ ਅੰਗਾ ਸੀ।
ਸ਼ਕਲ ਸੂਰਤ।
ਮੇਰਾ ਦੂਸਰੀ ਸੀ ਮੇਰਾ ਉਸ ਨਾ।
ਹੈਂ?
ਪਹਿਲਾਂ ਪਹਿਲਾਂ ਇੰਨਾ ਚੇਂਜ ਹੁੰਦਾ ਨਾ ਬੱਚੇ ਦਾ ਫੇਸ, ਉਦੋਂ ਕੁਛ ਹੋਰ ਲੱਗ ਰਿਹਾ ਸੀ।
ਹੌਲੀ ਹੌਲੀ ਹੋਰ
ਬਹੁਤ ਚੇਂਜ ਆਉਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਨੇ ਸਿਹਤਾਂ?
ਕਿਵੇਂ ਸੁੱਤਾ ਪਿਆ ਬਹੁਤ ਜ਼ਿਆਦਾ।
ਬਸ ਅੱਜ।
10 ਵਜੇ ਗਿਆ ਸੀ, ਅਸੀਂ 1 ਵਜੇ ਪਹੁੰਚੇ ਆ। ਸਾਡੇ।
ਕਿੱਥੇ ਬੈਠੋਗੇ? ਇੱਥੇ ਬੈਠੋ।
ਮੇਰੇ ਕਿਲੋਮੀਟਰ ਵਧਾ।
ਹੋਰ ਕਿਵੇਂ ਸਿਹਤ? ਭਾਈ ਵਧਾਈਆਂ।
ਕੁਰਸੀ ਲਿਆਉਣੇ ਆਉਣੇ।
ਪਤਾ ਕੀ ਆਈ ਕਿਹਾ, ਜ਼ਿਆਦਾ ਥੋੜਾ ਜਿਹਾ ਹੋ ਜਾਵੇ ਫੇਰ ਬਾਹਲੇ ਹੱਥ ਨਹੀਂ ਨਾ ਬੱਚੇ ਨੂੰ ਲਾਇਆ। ਗੁੱਡ।
ਘਰ ਦੀ ਵੀਡੀਓ।
ਥੱਲੇ ਰੱਖ।
ਲੀਨਾ ਚੱਕਣ ਦਾ ਚਾਅ ਹੁੰਦਾ।
ਦੇਖੀ ਤਾਂ ਕੋਈ ਆਇਆ ਤਾਂ ਨਹੀਂ? ਪਹਿਲਾਂ ਦੇਖ ਲਾ, ਚੈੱਕ ਕਰ ਲਾ।
ਸਾਰੀ ਕੰਦਰ।
ਕੋਈ ਗੇਟ ਟੱਪ ਕੇ ਆ ਜਾਏ।
ਹਾਂਜੀ।
ਤੁਸੀਂ ਦਾਦੀ ਕੋਲ ਬੋਲਣ ਦੋ ਸਾਨੀਆ।
ਗੁਗਲੂ ਮੁਗਲੂ।
ਨਹੀਂ, ਨਾਈਟ ਆ ਜੀ।
ਇਹ ਬਣਾ ਰਿਹਾ ਵਿਊ ਸਟਰੀਟ
ਉੱਥੇ ਕੈਮਰਾ ਵਧੀਆ ਵਾ ਉੱਥੇ, ਹਾਲੇ ਨਾਲ।
ਹੋ ਗਿਆ ਕੈਮਰਾ।
ਕਹਿੰਦੀ ਚੱਕ ਲਓ ਬਈ ਹੁਣ।
ਤੂੰ ਹੋਰ ਹੀ ਛੱਡ ਰਿਹਾ ਕੋਈ ਗੱਪਾਂ। ਨਾਨੀ ਨੂੰ ਕੀ ਫੋਨ ਕਰਕੇ ਕਹਿੰਦਾ ਬਾਹਰ ਆ ਮਾੜਾ ਅੱਛਾ, ਕਰਦੀ ਨੂੰ।
ਥੋੜਾ ਜਿਹਾ ਟੱਚ ਕਰੀਦਾ। ਆ ਲੈ।
ਮਨ ਡਰਦਾ ਆ।
ਕਹਿੰਦਾ ਮੈਂ ਨਹੀਂ, ਮੇਰਾ ਨਹੀਂ ਪਤਾ, ਡਰਦਾ। ਚਾਹ ਨਹੀਂ ਆਈ ਵੱਧ।
ਕੀ ਕਰਕੇ ਆਈ ਆ ਤੂੰ?
ਮੈਂ ਸ਼ੱਕਰ ਕੱਢ ਕੇ ਆਈ ਆ ਕੱਪਾਂ 'ਚ, ਤਰਨੇ ਪਾਏ ਹੋਏ ਤਿੰਨ ਤਿੰਨ ਚਮਚੇ। ਮੈਂ ਕਿਹਾ ਹਸਤਾ ਅੱਧਾ ਚਮਚਾ ਇੱਕ ਮਸਾਂ।
ਕਿੰਨੀ ਸ਼ੱਕਰ ਕੱਢੀ ਆ ਉਹ ਦਿਖਾਈ ਮਾੜੀ ਜੀ ਕੱਪਾਂ ਚੋਂ।
ਮੈਂ ਕਿਹਾ ਤੁਹਾਡੇ ਅਗਲੀ ਇੱਕ ਡੰਗ ਦੀ ਚਾਹ ਲਈ ਤੋਂ ਸ਼ੱਕਰ ਕੱਢ ਲਈ ਪੂਰੀ।
ਅੱਛਾ।
ਸੀਰੀਅਸਲੀ?
ਦੇਖੋ ਸਹੀ, ਇੰਨੀ ਇੰਨੀ ਸ਼ੱਕਰ ਐਕਸਟਰਾ ਸੀਗੀ ਆਪਣੇ ਕੱਪਾਂ ਦੇ ਵਿੱਚ ਸਾਰਿਆਂ 'ਚ ਹੀ।
ਓਕੇ।
ਖਾਲੀ ਸੀਗਾ ਇਹ ਡੱਬਾ, ਇੰਨੀ ਇੰਨੀ ਨਿਕਲੀ।
ਤਰਨ, ਅੱਜ ਅੱਜ ਇਹ ਸਵੇਰੇ ਸਵੇਰੇ ਨਾ ਸ਼ੂਗਰ ਦੇ ਟੈਸਟ ਕੀਤੇ ਆ।
ਅੱਠ ਕੱਪ ਹੋਰ ਬਣ ਜਾਣੇ।
ਅੱਛਾ ਜੀ।
ਅੱਜ ਹਾਂ।
ਤਾਂ ਕਰਕੇ ਥੋੜਾ ਧਿਆਨ ਹੋਇਆ ਹੋਇਆ।
ਓਕੇ, ਅਸਰ ਰਹੂਗਾ ਨਾ ਸਭ ਨਵਾਂ ਨਵਾਂ ਅਸਰ ਰਹੂਗਾ।
ਹਾਂ। ਮਤਲਬ 24 ਘੰਟੇ ਤਾਂ ਰਹੂਗਾ।
24 ਘੰਟੇ ਦਾ ਰਹੂਗਾ ਮਿਨੀਮਮ।
ਇਹ ਸੈੱਟ ਹੋ ਜਾਊਗਾ।
ਜਦੋਂ ਨਵੀਂ ਚੀਜ਼ ਦਾ ਚਾਅ ਹੁੰਦਾ ਪਹਿਲੇ।
ਹਾਂ।
ਚਾਹ ਪੀਓ ਚਾਹ।
I'll stay behind behind.
ਕੀ ਘੋਲ ਕੇ ਪਾਤਾ ਵਿੱਚ?
ਪਿਆਰ, ਆਪਣਾ ਪਿਆਰ, ਪੂਰਾ ਪਿਆਰ।
ਆਹ ਰੈਸਪੀ ਨਾ ਰੱਖ ਲੈ ਆਪਣੇ ਕੋਲ, ਆ ਬਹੁਤ ਸਵਾਦ ਆ ਹੁਣ ਇਸ ਟਾਈਮ।
ਇਦਾਂ ਦੀ ਚਾਹ ਹਰ ਵਾਰ ਨਹੀਂ, ਪਰ ਜਿਵੇਂ ਦੀ ਬਣਾਵੇ।
ਤਰਨ ਚਾਏ ਵਾਲਾ।
ਤਰਨ ਚਾਏ ਵਾਲਾ।
ਪ੍ਰਾਈਮ ਮਿਨਿਸਟਰ
ਆਹੋ, ਸਹੀ ਗੱਲ ਆ।
ਮਨੀ ਸੱਚ ਅੰਕਲ ਜੀ ਨੂੰ ਚੰਗੀ ਤਰ੍ਹਾਂ ਦਿਖਾਇਆ ਸਾਡੇ ਤਰਨ ਭਾਈ ਦੇ ਡੈਡੀ ਨੇ।
ਉਸ ਦਿਨ ਕੁਛ
ਸਾਡੇ ਪਿਆਰੇ ਅੰਕਲ ਜੀ ਲੁਧਿਆਣੇ ਤੋਂ ਸਪੈਸ਼ਲ ਪੋਤੇ ਲਈ ਆਏ ਨੇ ਉਰੇ।
ਸਹੀ ਗੱਲ।
ਤਾਂ ਉੱਥੇ ਬਿਜ਼ੀ ਹੁੰਦੇ ਨੇ, ਤਾਂ ਵਧੀਆ ਗੱਲ ਆ।
ਚਲੋ ਬਾਅਦ ਚ ਰੱਖ, ਬਾਅਦ ਚ।
What are you cooking, Mani?
ਵਿਚਾਰਧਾਰਾ ਸਾਂਝੀ ਕਰਨੀ ਆ।
ਆਹੋ, what are you cooking? Good looking.
Tactics ਸਿੱਖੀਏ ਡਰਾਈਵਰੀ ਦੇ।
ਕੀ ਹੋ ਰਿਹਾ?
ਮੈਂ ਕਿਹਾ ਇੱਕ ਇਹੀ ਤਾਂ ਮੌਕਾ ਹੁੰਦਾ ਵੀ ਤਰਨ ਇੱਥੇ ਕੋਲ ਖੜਨਗੇ।
ਬਣਾ ਕੀ ਰਹੇ ਹੋ ਪਹਿਲਾਂ ਤੁਸੀਂ ਇਹ
ਟਿਪਸ ਸਿੱਖੀਏ। ਪੂਰੀਆਂ ਪੂਰੀਆਂ ਛੋਲੇ।
ਵਾਹ, ਅੱਛਾ, ਛੋਲੇ ਬਣ ਗਏ। ਪਹਿਲਾਂ ਇਹਨੂੰ ਬੰਦ ਕਰੋ ਇੱਕ ਸੈਕਿੰਡ, ਮੈਂ ਦੇਖਾਂ ਮਾੜਾ ਜਿਹਾ ਕੀ ਹਿਸਾਬ ਕਿਤਾਬ ਹੈ।
ਆ ਗਈ ਆਪਣੀ ਟੀਮ ਹੈ।
ਅੱਛਾ, ਫਿਰ ਪੂੜੀਆਂ ਵਧੀਆ ਹੋਣ।
ਹਾਂ, ਇਹ ਸਾਡੀ ਟੀਮ ਹੈ ਨਾ ਦੋਨਾਂ ਦੀ।
ਅੱਛਾ।
ਮੈਂ ਪਾਉਂਦੀ ਹੁੰਦੀ ਆ, ਕੱਢਦੇ ਹੁੰਦੇ ਆ।
ਕਰੋ ਕਰੋ, ਦੇਖਾਂ ਮੈਂ ਕਿੱਦਾਂ ਦੀਆਂ ਪੂੜੀਆਂ ਕੱਢਦੇ ਹੋ। ਫੁੱਲੀ ਹੋਣੀ ਚਾਹੀਦੀ ਆ ਫਿਰ ਪੂੜੀ, ਹੈਂ?
ਤੁਸੀਂ ਖਾਣੇ ਵਾਲੇ ਬਣੋ। ਆ ਪਾ ਦਈਏ।
Team Money and Taran.
That's not a ਪੂੜੀ, Money. It's a ਕੀੜੀ।
ਇਹ ਭੋਗ ਲਾਇਆ ਨਾ ਪਹਿਲਾਂ।
Team Money and Taran.
ਹਾਂ, MT TM। ਲਿਆ ਦਿਖਾਓ, ਫੁੱਲ ਗਈਆਂ। ਵਾਹ, ਕੀ ਬਾਤ ਆ, ਤੁਹਾਡੀਆਂ ਫੁੱਲਦੀਆਂ ਬਈ ਪੂੜੀਆਂ। ਹੈਗਾ ਐਕਸਪੀਰੀਅੰਸ ਹੈਗਾ, ਸ਼ਾਬਾਸ਼। ਟੀਮ TM। ਤੂੰ ਕੀ ਕੀਤਾ?
ਮੈਂ ਸਾਰਾ ਕੁਝ।
ਮਨ ਹਾਕੀ।
ਓਏ ਹੋਏ।
ਮੈਂ ਹਾਕੀ।
ਐਡੀ ਮੋਟੀ।
ਮੇਰਾ ਬੜਾ ਖੇਲਣਾ ਹਾਕੀ।
ਫੜਾਈ, ਮੈਂ ਵੇਖ ਤਾਂ ਲਵਾਂ।
Here you go, you spice.
Hockey ਲੈ ਕੇ ਆਇਆ? ਹਾਕੀ ਮੰਗਾਈ ਹੈ india ਤੋਂ?
ਮੇਰੀ ਦਾਦੂ ਬਣਾਤੀ।
ਦਾਦੂ ਲੈ ਕੇ ਆਏ ਨੇ? ਤੇਰੀ ਓਏ, ਕ੍ਰਿਕਟ ਕਿ ਹਾਕੀ?
ਉਸ
ਹਾਕੀ।
ਲੁੱਕਸ ਗੁੱਡ ਬਈ, ਬਹੁਤ ਵਧੀਆ। ਕਿਵੇਂ ਰੋਹਨ, ਬਣੀ ਸਵਾਦ ਆ?
ਅਚਾਰ।
ਕਿੱਡਾ ਘੈਂਟ ਲੱਗ ਰਿਹਾ ਮੂਨ, ਹਨਾ?
ਪੂਰਾ ਕਲੀਅਰ ਹੈ।
ਜ਼ਬਰਦਸਤ। ਲਓ ਜੀ, ਸ਼ਾਮ ਦੇ ਤਕਰੀਬਨ 6 ਵੱਜ ਗਏ। ਉਧਰੋਂ ਆ ਕੇ ਅਸੀਂ ਗੱਡੀ ਚੇਂਜ ਕਰਕੇ ਫਿਰ ਅਸੀਂ ਗਰੋਸਰੀ ਲੈਣ ਚਲੇ ਗਏ, ਕਿਉਂਕਿ ਉਹ ਮੁੱਕੀ ਹੋਈ ਸੀਗੀ।
ਹੁਣ ਘੁੱਗੀ ਕੈਂ ਹੋ ਗਈ ਆ।
ਹਾਂ, ਥੋੜੀ ਜਿਹੀ ਘੁੱਗੀ ਕੈਂ ਹੋ ਗਈ।
ਥੱਕ ਗਏ ਆ।
ਮੈਂ ਤਾਂ ਮਨੀ ਵੈਸੇ ਵਧੀਆ ਰਹਿ ਗਿਆ, ਉੱਥੇ ਨੈਪ ਲੈ ਲਈ ਸੀਗੀ ਮਾੜੀ ਜਿਹੀ। ਤੇ ਹੋਰ ਕੋਈ ਗੱਲਬਾਤ?
ਹੋਰ ਬਸ ਕੁਛ ਨਹੀਂ, ਹੁਣ ਮੈਂ ਸੋਚਦੀ ਆ ਵੀ ਮੈਂ ਆਪਣੇ ਜਾ ਕੇ ਇੱਕ ਦੋ ਕੰਮ ਕਰਨੇ ਆ ਜ਼ਰੂਰੀ, ਉਹ ਕਰੀਏ। ਕੱਲ ਨੂੰ ਫੇਰ ਬਿਜ਼ੀ ਡੇ ਹੋ ਜਾਣਾ ਆਪਣਾ।
ਗਿਨੀ ਪਿਗਸ ਦਾ ਰੂਮ, ਘਰ ਸੈੱਟ ਕਰਨਾ ਥੋੜਾ ਜਿਹਾ, ਹਨਾ?
ਗਿਨੀ ਪਿਗਸ ਦੇ।
ਉਹਨਾਂ ਦੀ ਵੀ ਜੌਬ ਆ ਬਣੀ ਇੱਕ ਪੂਰੀ, ਹਨਾ?
ਇੱਕ ਜੌਬ ਹੈ। ਹੁਣ ਠੰਡ ਹੋਣ ਲੱਗ ਗਈ ਨਾ, ਰਾਤ ਨੂੰ ਹੋਰ ਕਵਰ ਕਰਨਾ ਪੈਂਦਾ ਮੈਨੂੰ ਉੱਪਰੋਂ ਵੀ ਉਹਨਾਂ ਦਾ।
ਗੁਰਦੁਆਰਾ ਸਾਹਿਬ ਪਹੁੰਚੇ ਹਾਂ ਜੀ ਆਪਾਂ, ਸ਼ਾਮ ਦੇ ਤਕਰੀਬਨ 6:30 ਹੋ ਚੁੱਕੇ ਨੇ। ਥੋੜੀ ਬਹੁਤੀ ਗਰੋਸਰੀ ਲਿਆਉਣ ਵਾਲੀ ਸੀਗੀ, ਉਹ ਲੈ ਕੇ ਆਇਆ। ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਅੰਦਰ ਬੈਠਦੇ ਹਾਂ, ਥੋੜੀ ਦੇਰ ਕੀਰਤਨ ਵਗੈਰਾ ਸੁਣਾਂਗੇ। ਨਾਲ ਦੀ ਨਾਲ ਮੂਨ ਬੜਾ ਸੋਹਣਾ ਅੱਜ, ਬੜਾ ਪਿਆਰਾ ਲੱਗ ਰਿਹਾ, ਕੰਪਲੀਟ ਮੂਨ ਆ। ਤੇ ਗੁਰਦੁਆਰਾ ਸਾਹਿਬ ਇੱਥੋਂ ਐਡਾ ਵਧੀਆ ਲੱਗ ਰਿਹਾ ਕਿਉਂਕਿ ਨਾ ਬੈਕਗਰਾਉਂਡ ਤੇ ਸਨਸੈਟ ਹੋ ਰਿਹਾ। ਮੈਂ ਟਰਾਈ ਕਰਦਾ ਕੈਪਚਰ ਕਰਨ ਦੀ। ਸਨਸੈਟ ਤਾਂ ਆਲਰੇਡੀ ਹੋ ਚੁੱਕਿਆ, ਬਟ ਉਹ ਜਿਹੜੀ ਔਰੇਂਜ ਜਿਹੀ ਲਾਈਟ ਹੁੰਦੀ ਹੈ ਨਾ ਸ਼ਾਮ ਦੀ, ਉਹ ਦਿਖ ਰਹੀ ਆ।
ਜਿਸਨੋ ਏ ਵਥ ਦੇ ਜਗ।
ਉਤਮ ਕਾਢੀਐ ਵਿਰਲੇ ਕੇਈ ਕੇ। ਮਹਿਲਾ ਪੰਜਵਾਂ। ਸੁਭਾਇਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ, ਜੋ ਕਿ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਗੁਰਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲ ਬਣਾ ਰਹੇ ਹੋ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪ ਜੀ ਨੂੰ ਬਲ ਉਦਮ ਚਾਉ ਬਖਸ਼ਿਸ਼ ਕਰਨ, ਜੋ ਕਿ ਆਪ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਦਰਬਾਰ ਦੀ ਸ਼ੋਭਾ ਨੂੰ ਵਧਾਉਂਦੇ ਹੋ। ਸੋ ਹਫ਼ਤਾਵਾਰੀ ਦੀਵਾਨ ਸਜ ਰਹੇ ਨੇ, ਜਿਸ ਦੇ ਵਿੱਚ ਆਪ ਜੀ ਨੇ ਰਹਿਰਾਸ ਸਾਹਿਬ ਦੇ ਪਾਠ ਸਰਵਣ ਕੀਤੇ ਨੇ, ਉਪਰੰਤ ਆਰਤੀ, ਸ਼ਬਦ ਕੀਰਤਨ ਹੋਣੇ। ਉਸ ਤੋਂ ਬਾਅਦ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਜੋ ਵਿਸਾਖੀ ਦਾ ਜੋੜ ਮੇਲਾ ਹੈ, ਅੱਜ ਸ਼ਾਮਾਂ ਨੂੰ 8 ਵਜੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣੀ ਹੈ ਔਰ ਸੋਮਵਾਰ ਨੂੰ ਉਹਨਾਂ ਦੇ ਭੋਗ ਪੈਣੇ ਨੇ ਇਸੇ ਵੇਲੇ। ਸਾਰਿਆਂ ਨੇ ਇਹ ਨੋਟ ਕਰਨ ਦੀ ਕਿਰਪਾਲਤਾ ਕਰਨੀ ਤੇ ਤਿੰਨੇ ਹੀ ਦਿਨ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਭੁੱਲਾਂ ਚੁੱਕਾਂ ਦੀ ਖਿਮਾ ਕਰੋ ਜੀ, ਕਿਰਪਾ। ਦਿਓ ਅਸੀਸ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨ ਮਾਨਿਓ ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ, ਹਮ ਏਕ ਨ ਜਾਣਿਓ।
ਮਿਲੈ ਤਿਸਨੋ ਸਿਰ ਸੌਂਪੀਐ, ਤਿਸਨੋ ਸਿਰ ਸੌਂਪੀਐ। ਵਿੱਚੋਂ ਆਪ ਜਾਏ, ਵਿੱਚੋਂ ਆਪ ਜਾਏ, ਵਿੱਚੋਂ ਆਪ ਜਾਏ।
ਸੱਚ ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪ ਲੱਖ ਹੋਇ ਤਾ ਇਕ ਨ ਚਲੈ ਨਾਲ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਵਿਸਾਖੀ ਦੀਆਂ।
ਤੁਹਾਨੂੰ ਬਹੁਤ ਬਹੁਤ ਸਾਰੇ ਬਹੁਤ ਬਹੁਤ ਮੁਬਾਰਕਾਂ।
ਹਾਂਜੀ। ਤੇ ਕੰਮ ਤੋਂ ਸਿੱਧਾ ਹੀ ਪਹੁੰਚੇ ਹੋ ਸ਼ਾਮੀ, ਹੈ?
ਤੇ ਮੈਂ ਕਿਹਾ ਵੀ ਜੇ ਕਹਿੰਦੇ ਵੀ 8 ਵਜੇ ਅਖੰਡ ਪਾਠ ਰੱਖਣਾ।
ਹਾਂਜੀ।
ਤੇ ਮੈਂ ਤਾਂ ਸਮਾਂ 10 ਮਿੰਟ ਪਹਿਲਾਂ ਛੱਡ ਕੇ ਆ ਗਿਆ।
ਖਿੱਚ ਧੂਹ ਕੇ।
ਖਿੱਚ ਧੂਹ ਕੇ ਪਹਿਲਾਂ ਆ ਗਿਆ ਡਿਪੂ ਤੇ। ਇੱਥੇ ਆ ਕੇ ਦੇਖਿਆ ਤਾਂ ਵੀ ਅਖੰਡ ਪਾਠ ਰੱਖਿਆ ਸੀਗਾ। ਚਲੋ, ਹਾਜ਼ਰੀ ਲੱਗ ਗਈ।
ਪੂਰੇ ਟਾਈਮ ਤੇ ਪਹੁੰਚ ਗਏ ਸੀ ਫਿਰ ਵੀ ਤੁਸੀਂ।
ਟਾਈਮ ਤੇ ਹਾਜ਼ਰੀ ਲੱਗ ਗਈ, ਬਾਕੀ ਚਲੋ ਠੀਕ ਹੈ।
ਇਹੀ ਵੱਡੀ ਗੱਲ ਹੁੰਦੀ ਹੈ।
ਜੋ ਰੱਬ ਕਰਦਾ ਠੀਕ ਹੈ।
ਕੱਲ੍ਹ ਨੂੰ ਸ਼ਾਮ ਨੂੰ ਮਿਲਦੇ ਹਾਂ ਆਪਾਂ।
ਕੱਲ੍ਹ ਨੂੰ ਮਿਲਦੇ ਹਾਂ ਸ਼ਾਮ ਨੂੰ।
ਹਾਂ, ਠੀਕ ਹੈ।
ਕੱਲ੍ਹ ਨੂੰ ਇੱਥੇ ਹੀ ਆ, ਜਦੋਂ ਮਰਜ਼ੀ ਆ, ਹੁਣ ਤਾਂ ਮਤਲਬ ਕਹਿੰਦੇ 8 ਤੋਂ 10 ਜੁੜ ਜਾਣੀ ਹੈ ਸਵੇਰੇ।
ਅੱਛਾ ਜੀ, ਠੀਕ ਆ।
ਤੇ ਸ਼ਾਮ ਨੂੰ ਇੱਕ ਅੱਧੀ ਫਿਰ ਲਾ ਦਾਂਗੇ ਕੋਈ ਨਾ ਕੋਈ ਨਾ।
ਨਹੀਂ, ਬਹੁਤ ਵਧੀਆ।
ਤਿੰਨੇ ਰਹਿ ਗਏ।
ਕੋਈ ਗੱਲ ਨਹੀਂ, ਮੇਰਾ ਕੱਲ੍ਹ ਨੂੰ ਕੰਮ ਆ, ਮੈਂ 6 ਵਜੇ ਆਊਂਗਾ।
ਕਹਿੰਦੇ ਤਿੰਨ ਰਲੇ ਘਰ ਗਲੇ।
ਹਾਂ, ਸਹੀ ਗੱਲ ਆ।
ਇਸ ਕਰਕੇ ਚਲੋ
ਠੀਕ, ਠੀਕ। ਚਲੋ, ਬਹੁਤ ਵਧੀਆ ਜੀ।
ਕੋਈ ਰੱਬ ਦਾ ਨਾਮ ਲੈ ਲੈਂਦੇ ਆ।